ਦੋਸਤੋ, ਮੈਂ ਤੁਹਾਡਾ ਆਪਣਾ ਗੀਤਕਾਰ ਪਿੰਦਰ ਸਹੌਲੀ ਵਾਲਾ। ਅੱਜ ਇਸ ਵੀਡੀਓ ਰਾਹੀਂ ਇੱਕ ਮਤਲਬੀ ਯਾਰ ਦੀ ਗੱਲ ਕਰਨ ਲੱਗਿਆ ਤੁਹਾਡੇ ਨਾਲ, ਜੋ ਕਿ ਸੱਚੀ ਗੱਲ ਆ। ਇਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਦਾ, ਬਣਾਉਣ ਦਾ ਇਸ ਨੂੰ ਮਤਲਬ ਇਹੀ ਆ ਬਈ ਜੇ ਕੋਈ ਮਤਲਬੀ ਯਾਰ ਦੋਸਤ ਬਾਰੇ ਤੁਹਾਨੂੰ ਪਤਾ ਲੱਗ ਗਿਆ ਵੀ ਇਹ ਬੰਦਾ ਮਤਲਬੀ ਆ, ਤਾਂ ਦੁਖੀ ਨਾ ਹੋਵੋ, ਪ੍ਰਮਾਤਮਾ ਦਾ ਸ਼ੁਕਰ ਮਨਾਵੋ ਵੀ ਪ੍ਰਮਾਤਮਾ ਤੂੰ ਸਾਨੂੰ ਸਾਡੇ ਸਾਹਮਣੇ ਇਹਦਾ ਚਿਹਰਾ ਲਿਆਤਾ। ਸੋ ਮੇਰਾ ਇੱਕ ਮਿੱਤਰ, ਕਲਾਕਾਰ ਮਿੱਤਰ, ਤਕਰੀਬਨ 2-3 ਕੁ ਸਾਲ ਪਹਿਲਾਂ ਉਸ ਬੰਦੇ ਨੂੰ ਸਰੀਰ ਕਰਕੇ ਇੱਕ ਪ੍ਰੋਬਲਮ ਆ ਗਈ। ਉਹ ਜਦੋਂ ਮੇਰੇ ਕੋਲੇ ਗੱਲ ਕਰਿਆ ਕਰੇ, ਮੈਂ ਇੰਨਾ ਪਰੇਸ਼ਾਨ ਆ, ਮੈਂ ਇਦਾਂ, ਮੈਂ ਇਦਾਂ, ਯਾਨੀ ਮੈਨੂੰ ਆਏਂ ਹੋਇਆ, ਮੈਂ ਯਾਰ ਮੇਰਾ ਯਾਰ ਦੋਸਤ ਆ, ਤੰਗ ਆ, ਤੇ ਮੈਂ ਮਤਲਬ ਉਸ ਬੰਦੇ ਨੂੰ ਗੱਡੀ 'ਚ ਆਪਦੀ 'ਚ ਘਰੋਂ ਲੈ ਕੇ ਆਉਣਾ, ਕਦੇ ਕਿਸੇ ਡਾਕਟਰ ਕੋਲੇ, ਦੋ ਤਿੰਨ ਡਾਕਟਰਾਂ ਕੋਲੇ ਲੈ ਕੇ ਗਿਆ, ਡਾਕਟਰਾਂ ਨੂੰ ਉਹਦੇ ਘਰੇ ਲੈ ਕੇ ਜਾਣਾ ਸੁਧਾਰ ਤੋਂ ਬਿਠਾ ਕੇ, ਵੀ ਯਾਰ ਇਸ ਬੰਦੇ ਨੂੰ ਮਤਲਬ ਆਹ ਪ੍ਰੋਬਲਮ ਆ, ਇਹਦਾ ਆਪਾਂ ਇਲਾਜ ਕਰੀਏ, ਮਤਲਬ ਕਰਨਾ। ਤੇ ਪੈਸੇ ਤੱਕ ਮੈਂ ਉਸ ਬੰਦੇ ਨੂੰ ਦੇਣ ਨਹੀਂ ਦਿੱਤੇ ਕਦੇ ਡਾਕਟਰ ਦੇ, ਆਪਦੀ ਜੇਬ ਚੋਂ। ਫਿਰ ਜਦੋਂ ਦਵਾਈ ਸ਼ੁਰੂ ਹੋ ਗਈ, ਪਿੰਡੋਂ ਆ ਗਿਆ ਸੁਧਾਰ, ਆ ਕੇ ਮੈਨੂੰ ਫੋਨ ਕਰ ਦਿਆ ਕਰੇ, "ਵੀਰ ਜੀ ਆ ਜਾਓ, ਮੈਂ ਦਵਾਈ ਲੈਣ ਆ ਗਿਆ।" ਮੈਂ ਕਿਹਾ, "ਯਾਰ ਮੇਰਾ ਡਾਕਟਰ ਨੂੰ ਕਿਹਾ ਹੋਇਆ, ਤੂੰ ਜਾ ਕੇ ਦਵਾਈ ਲੈ ਆ, ਮੈਨੂੰ ਕੰਮ ਆ।" "ਨਹੀਂ ਨਹੀਂ ਵੀਰ ਜੀ, ਐਂ ਨਾ ਜੀ ਕਰੋ ਤੁਸੀਂ।" ਜਾਣੀ ਖਹਿੜੇ ਹੀ ਪੈ ਜਾਣਾ ਵੀ ਆ ਕੰਮ ਛੱਡ ਕੇ ਮੈਨੂੰ ਜਾਣਾ, ਚਲਿਆ ਜਾਣਾ, ਮੈਂ ਚਲੋ ਕੋਈ ਨਹੀਂ। ਥੋਤੋਂ ਬਿਨਾਂ? ਵੀਰ ਜੀ ਨਹੀਂ ਜੀ, ਮੈਂ ਜਾਣਾ ਹੀ ਨਹੀਂ ਜੀ, ਫਲਾਨਾ ਨਹੀਂ ਜੀ, ਢਿਮਕਣਾ ਨਹੀਂ ਜੀ, ਮਤਲਬ ਆਹ ਕੁਛ ਕਰਨਾ ਉਹਨੇ। ਤੇ ਹੁਣ ਮੈਨੂੰ ਸਰੀਰ ਕਰਕੇ ਇੱਕ ਪ੍ਰੋਬਲਮ ਆ ਗਈ, ਸਰਵਾਈਕਲ ਦੀ ਪ੍ਰੋਬਲਮ ਸੀ ਤੇ ਕੋਲੈਸਟਰੋਲ ਵਗੈਰਾ ਵਧਿਆ ਸੀ। ਮੈਂ ਉਹਦੇ ਨਾਲ ਗੱਲ ਕਰੀ, ਮੈਂ ਕਿਹਾ, "ਯਾਰ ਜਦੋਂ ਤੈਨੂੰ ਇਹ ਪ੍ਰੋਬਲਮ ਇਦਾਂ ਆਈ ਸੀ, ਤੈਨੂੰ ਕੀ ਹੁੰਦਾ ਸੀ?" ਕਹਿੰਦਾ, "ਮੈਨੂੰ ਇਦਾਂ ਇਦਾਂ ਹੁੰਦਾ ਸੀ ਵੀ ਘਬਰਾਹਟ ਹੁੰਦੀ ਜਾਂ ਕੋਈ ਵੀ ਗੱਲਬਾਤ ਚਲੋ ਹੁੰਦੀ ਸੀ।" ਮੈਂ ਕਿਹਾ, "ਯਾਰ ਉਵੇਂ ਜਿਵੇਂ ਮੈਨੂੰ ਆਈ ਹੋਈ ਆ ਪ੍ਰੋਬਲਮ, ਮੈਂ ਬਹੁਤ ਪਰੇਸ਼ਾਨ ਆ ਵੀ।" ਕਹਿੰਦਾ, "ਮੈਂ ਫਲਾਨੀ ਜਗ੍ਹਾ ਤੋਂ ਬਾਅਦ ਚ ਦਵਾਈ ਲਈ ਸੀ, ਉੱਥੋਂ ਮੈਂ ਠੀਕ ਹੋ ਜਾ।" ਮੈਂ, "ਯਾਰ ਮੈਨੂੰ ਵੀ ਲੈ ਕੇ ਚੱਲ।" ਹੁਣ ਲੈ ਕੇ ਚੱਲ, ਬੰਦੇ ਦੀ ਸੋਚ ਵੀ ਯਾਰ ਕਿਹੜਾ ਇਹਨੂੰ ਲੈ ਕੇ ਜਾਊ ਉੱਥੇ, ਜਿਹੜਾ ਬੰਦਾ, ਜਦ ਮੈਂ ਉਸ ਬੰਦੇ ਨੂੰ 30 ਕਿਲੋਮੀਟਰ ਤੋਂ ਲੈ ਕੇ ਆਉਣਾ, ਫੇਰ ਛੱਡ ਕੇ ਆਉਣਾ ਘਰੇ, ਫਿਰ ਦਵਾਈ ਦੇ ਪੈਸੇ, ਸਾਰਾ ਕੁਝ। ਇਹ ਨਹੀਂ ਮੈਂ ਕਹਿੰਦਾ ਪੈਸੇ, ਚਲੋ ਕੋਈ ਨਹੀਂ, ਉਹ ਵੱਖਰੀ ਗੱਲ ਹੈ ਇੱਕ। ਤੇ ਹੁਣ ਉਸ ਬੰਦੇ ਕੋਲੇ ਵਧੀਆ ਗੱਡੀ ਵੀ ਹੈਗੀ, ਅੱਜ ਸਭ ਕੁਝ ਹੈਗਾ, ਹੱਕ ਤਾਂ ਉਹਦਾ ਇਹ ਬਣਦਾ ਸੀ ਉਸੇ ਟਾਈਮ ਕਹਿੰਦਾ, ਵੀਰੇ ਮੈਂ ਸਵੇਰੇ ਆਉਣਾ, ਤੂੰ ਚੱਲ ਤੁਰ ਜਾ ਜੇ ਤੂੰ ਪਰੇਸ਼ਾਨ। ਵੀਰ ਜੀ, ਮੈਂ ਕੱਲ੍ਹ ਨੂੰ ਤਾਂ ਮੇਰਾ ਫਲਾਨੀ ਜਗ੍ਹਾ ਟਾਈਮ ਲਿਆ ਹੋਇਆ, ਮੈਂ ਤੈਨੂੰ ਨੰਬਰ ਭੇਜ ਦੇਣਾ ਵੈਦ ਦਾ। ਠੀਕ ਹੈ ਜੀ, ਉਸ ਬੰਦੇ ਨੇ ਇਸ ਪੂਰੇ ਵਾਕਿਏ ਦੇ ਵਿੱਚ ਸਿਰਫ ਇੱਕ WhatsApp ਤੇ ਨੰਬਰ ਮੈਨੂੰ ਭੇਜਤਾ, ਫਲਾਨੀ ਜਗ੍ਹਾ ਜਾਇਓ, ਉੱਥੋਂ ਐਂ ਨੂੰ ਮੁੜ ਜਾਓ, ਉੱਥੋਂ। ਮੈਂ ਕਿਹਾ ਕੋਈ ਨਹੀਂ, ਮੈਂ ਚਲਿਆ ਜਾਊਂ। ਚਲੋ ਪ੍ਰਮਾਤਮਾ ਨੇ ਕਿਰਪਾ ਕਰੀ, ਮੈਂ ਸਧਾਰਨ ਡਾਕਟਰ ਕੋਲੇ ਗਿਆ, ਮੈਂ ਠੀਕ ਹੋ ਗਿਆ ਉਹਦੇ ਨਾਲ। ਪਰ ਉਸ ਬੰਦੇ ਨੂੰ ਅੱਜ ਬਾਈ ਜੀ 10 ਦਿਨ ਹੋ ਗਏ, 11, ਮੁੜ ਕੇ ਮਤਲਬ ਖੋਰ ਇਨਸਾਨ ਨੇ ਫੋਨ ਕਰਕੇ ਮੇਰਾ ਹਾਲ ਪੁੱਛਣਾ ਵੀ ਜਾਇਜ਼ ਨਹੀਂ ਸਮਝਿਆ ਉਸ ਕਮੀਨੇ ਬੰਦੇ ਨੇ। ਅੱਜ ਦੁੱਖ ਮੈਨੂੰ ਇਸ ਗੱਲ ਦਾ ਲੱਗ ਰਿਹਾ ਵੀ ਯਾਰ ਇਸ ਬੰਦੇ ਦੀ ਖਾਤਰ ਮੈਂ ਕੁੱਤਿਆਂ ਵਾਂਗੂ ਤੁਰਿਆ ਫਿਰਦਾ ਰਿਹਾ ਵਾਂ ਤੇ ਬੰਦੇ ਨੇ ਫੋਨ ਕਰਕੇ ਹਾਲ ਤੱਕ ਨਹੀਂ ਪੁੱਛਿਆ। ਤੇ ਖੁਸ਼ੀ ਮੈਨੂੰ ਇਸ ਗੱਲ ਦੀ ਆ ਵੀ ਇਸ ਇਹੋ ਜਿਹੇ ਕਮੀਨੇ ਬੰਦੇ ਦਾ ਚਿਹਰਾ ਮੇਰੇ ਸਾਹਮਣੇ ਨੰਗਾ ਹੋ ਗਿਆ। ਕਰਨ ਵਾਲਾ ਤਾਂ ਸਾਰਾ ਕੁਝ ਪ੍ਰਮਾਤਮਾ ਵਾ, ਪਰ ਪ੍ਰਮਾਤਮਾ ਜਰੀਆ ਬਣਾਉਂਦਾ ਹੁੰਦਾ ਵਾ। ਉਸ ਬੰਦੇ ਦੀ ਖਾਤਰ ਜੋ ਕੁਛ ਮੈਂ ਕੀਤਾ, ਪ੍ਰਮਾਤਮਾ ਨੇ ਮੈਨੂੰ ਜਰੀਆ ਬਣਾਇਆ ਵਾ। 2-4 ਦਿਨ ਰੁਕੋ, ਵਧੀਆ ਲੈਵਲ ਤੇ ਵੀਡੀਓ ਬਾਈ ਨੇਮ ਸਾਰਾ ਕੁਝ ਦੱਸੂਗਾ, ਫੇਰ ਲੋਕ ਦੱਸਣਗੇ ਉਹਨੂੰ ਵੀ ਯਾਰ ਤੂੰ ਇਹੋ ਜਿਹਾ ਬੰਦਾ। ਅੱਜ 10-11 ਦਿਨ ਹੋ ਗਏ, ਬੰਦੇ ਨੇ ਮੁੜ ਕੇ ਫੋਨ ਕਰਕੇ ਹਾਲ ਤੱਕ ਨਹੀਂ ਪੁੱਛਿਆ। ਨਹੀਂ, ਬੰਦਾ ਹੱਕ ਉਹਦਾ ਇਹ ਬਣਦਾ ਸੀ ਵੀ ਚੱਲ ਤੁਰ ਯਾਰ, ਮੈਂ ਲੈ ਕੇ ਚੱਲਦਾ ਤੈਨੂੰ, ਮੇਰੇ ਕੋਲੇ ਗੱਡੀ ਵੀ ਹੈਗੀ, ਸਭ ਕੁਝ ਹੈਗਾ, ਗੱਡੀ ਨਾਲੋਂ ਮੇਰੇ ਕੋਲ ਸਾਰਾ ਕੁਝ ਹੈਗਾ। ਗੱਲ ਤਾਂ ਦਲੀਲ ਦੀ ਕਰਦੇ ਆ। ਇਹ ਜਿਹੇ ਲੋਕਾਂ ਤੋਂ ਸਾਨੂੰ ਬਚ ਕੇ ਰਹਿਣਾ ਚਾਹੀਦਾ। ਜਿਹੜਾ ਬੰਦਾ ਦਲੀਲ ਦਾ ਮਾੜਾ ਵਾ, ਦਿਲ ਦਾ, ਪੈਸੇ ਦਾ ਗਰੀਬ ਹੋਵੇ ਕੋਈ ਦੁੱਖ ਨਹੀਂ, ਬੰਦਾ ਦਿਲ ਦਾ ਗਰੀਬ ਨਹੀਂ ਹੋਣਾ ਚਾਹੀਦਾ। ਠੀਕ ਆ, ਜਿਹੜਾ ਬੰਦਾ ਦਿਲ ਦਾ ਮਾੜਾ ਵਾ, ਗਰੀਬ ਆ ਨਾ, ਉਹੋ ਜਿਹੇ ਬੰਦਿਆਂ ਤੋਂ ਸੁਚੇਤ ਰਹਿਣਾ ਚਾਹੀਦਾ। ਬਾਅਦ ਚ ਪਛਤਾਉਣ ਨਾਲੋਂ ਚੰਗਾ ਪਹਿਲਾਂ ਹੀ ਸਾਈਡ ਹੋ ਜਾਓ। ਸੋ ਮੈਨੂੰ ਇਸ ਗੱਲ ਦੀ ਖੁਸ਼ੀ ਆ ਵੀ ਪ੍ਰਮਾਤਮਾ ਨੇ ਟਾਈਮ ਨਾਲ ਅਕਲ ਦੇਤੀ ਤੇ ਹੋਰ ਨਾਂ ਵੀ ਸਾਰਾ ਕੁਝ ਦੱਸੂਗਾ। ਬਸ ਬਚ ਕੇ ਰਿਹਾ ਕਰੋ ਇਹੋ ਜਿਹੇ ਬੰਦਿਆਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।